ਹਾਂਜੀ ਵੀਰੇ, ਮਲੇਰਕੋਟਲਾ ਦਾਣਾ ਮੰਡੀ ਦੀ ਵੀਡੀਓ ਆ ਅੱਜ ਸਵੇਰ ਦੀ ਤਿੰਨ ਤਰੀਕ ਦੀ। ਇਹ ਸਵੇਰੇ ਵੀਡੀਓ ਬਣਾਉਣ ਦਾ ਮਤਲਬ ਇਹ ਸੀ, ਇੱਕ ਨਾ ਕੱਲ੍ਹ ਜੀਰੀ ਵਿਕੀ ਸੀ ਬਾਸਮਤੀ ਦੋ ਤਰੀਕ ਨੂੰ, ਉਹਦੀ ਮੈਂ ਜੀਰੀ ਦੀ ਵੀਡੀਓ ਤਾਂ ਪਾਤੀ ਸੀ। ਮੈਂ ਕਿਹਾ ਸੀ ਵੀ ਜਿਹੜੇ ਰੇਟ ਵਿਕਣਗੇ ਉਹਦੀ ਮੈਂ ਵੀਡੀਓ ਪਾਊਂਗਾ। ਉਹ ਕੱਲ੍ਹ ਕਿਸੇ ਕਾਰਨਾਂ ਕਰਕੇ ਮੇਰੇ ਤੋਂ ਵੀਡੀਓ ਪੈ ਨਹੀਂ ਗਈ, ਅਤੇ ਮੈਂ ਹੁਣ ਤੁਹਾਨੂੰ ਉਹ ਜੀਰੀ ਦੇ ਰੇਟ ਦੱਸਦਾ ਵੀ ਉਹ ਕੀ ਕੀ ਵਿਕੀ ਆ। ਵੀਡੀਓ ਦੇ ਅਖੀਰ ਤੱਕ ਸਾਡੇ ਨਾਲ ਜੁੜੇ ਰਹੋ। ਬਾਸਮਤੀ ਦੀ ਬਾਸਮਤੀ ਜੀਰੀ ਦੇ ਉਹੀ ਰੇਟ ਦੱਸੂ ਜਿਹੜੇ ਕੱਲ੍ਹ ਦੁਕਾਨ 'ਤੇ ਵਿਕੇ ਨੇ, ਤਾਂ ਕਰਕੇ ਸਾਡੇ ਨਾਲ ਜੁੜੇ ਰਹੋ, ਵੀਡੀਓ ਨੂੰ ਅਖੀਰ ਤੱਕ ਦੇਖਿਓ। ਵੀਡੀਓ ਬਾਹਲੀ ਲੰਬੀ ਨਹੀਂ ਕਰਦਾ, ਬਸ ਥੋੜ੍ਹੇ ਛੋਟੇ ਸ਼ਬਦਾਂ 'ਚ ਹੀ ਵੀਡੀਓ the and ਕਰ ਦਾਂਗੇ, ਪਰ ਵੀਡੀਓ ਨੂੰ ਲਾਸਟ ਤੱਕ ਦੇਖਿਓ ਬਾਸਮਤੀ ਜੀਰੀ ਦੇ ਰੇਟ ਜਾਣਨ ਲਈ। ਹਾਂਜੀ ਵੀਰੇ, ਇੱਕ ਆਹ ਢੇਰੀ ਪਈ ਆ, ਇਹ ਪੰਦਰਾਂ ਸੌ ਨੌ ਜੀਰੀ ਦੀ ਢੇਰੀ ਆ। ਆਹ ਬੋਰੀਆਂ, ਇਹ ਪੰਦਰਾਂ ਸੌ ਨੌ ਢੇ ਜੀਰੀ ਆ। ਆਹ ਤੁਹਾਨੂੰ ਮੈਂ ਦਿਖਾਉਣਾ, ਇਹ ਖਰੀਦਿਆ, ਇਹ ਤੋਂ ਦੀਂਹਦਾ ਨਹੀਂ ਮਾਰ ਕੇ ਇੱਥੋਂ ਦਿਖੂਗਾ, ਅੰਮ੍ਰਿਤਸਰ ਰਾਈਸ ਲੈਂਡ, ਤਰੀਕ ਦੋ ਬਾਰ੍ਹਵਾਂ ਮਹੀਨਾ, ਮੰਡੀ ਮਲੇਰਕੋਟਲਾ, ਕਮਿਸ਼ਨ ਏਜੰਟ ਚੁਤਾਲੀ ਸਾਡੀ ਦੁਕਾਨ ਨੰਬਰ। ਰੇਟ ਹੈਗਾ ਇਕੱਤੀ ਸੌ ਪੈਂਹਠ ਰੁਪਈਏ। ਇਹ ਪੰਦਰਾਂ ਸੌ ਨੌ ਜੀਰੀ ਆ, ਕੱਲ੍ਹ ਇਕੱਤੀ ਸੌ ਪੈਂਹਠ ਰੁਪਈਏ ਲੱਗੀ ਆ। ਦੇਖੋ ਜੀ, ਇਕੱਤੀ ਸੌ ਪੈਂਹਠ ਰੁਪਈਏ। ਇੱਕ ਆਹ ਢੇਰੀ ਆ, ਇੱਕ ਆਹ ਪਈ ਆ, ਇੱਕ ਸੌ ਅਠਾਰਾਂ ਬੋਰੀਆਂ ਹੋਈਆਂ ਸੀ ਇਹ। ਇਹ ਵੀ ਇਹੀ ਰੇਟ ਆ, ਸੇਮ ਏਜੰਸੀ ਨੇ ਖਰੀਦੀ ਆ, ਅੰਮ੍ਰਿਤਸਰ ਰਾਈਸ ਲੈਂਡ, ਦੋ ਤਰੀਕ, ਮਲੇਰਕੋਟਲਾ ਚੁਤਾਲੀ, ਇਕੱਤੀ ਸੌ ਪੈਂਹਠ ਰੁਪਈਏ। ਇਹ ਪੰਦਰਾਂ ਸੌ ਨੌ ਜੀਰੀ ਆ। ਇੱਕ ਆਹ ਢੇਰੀ ਪਈ ਆ, ਇਹ ਬਾਬੇ ਨਾਗੇ ਦੀ ਖਰੀਦੀ ਹੋਈ ਆ। ਇਹਦੇ ਧੁੰਦ ਉਹਦੇ ਨਾਲ ਲੈ ਜੇ ਗਏ ਆ। ਇਹ ਇਕਤਾਲੀ ਸੌ ਪੰਜ ਰੁਪਈਏ ਵਿਕੀ ਹੋਈ ਆ। ਇਹ ਬਾਬੇ ਨਾਗੇ ਨੇ ਖਰੀਦੀ ਆ, ਗਿਆਰਾਂ ਇੱਕੀ ਸੀ, ਇਕਤਾਲੀ ਸੌ ਪੰਜ ਰੁਪਈਏ। ਇੱਕ ਢੇਰੀ ਮੈਂ ਸਤਾਰਾਂ ਅਠਾਰਾਂ ਦੀ ਗੱਲ ਕੀਤੀ ਸੀ ਕੱਲ੍ਹ ਵੀਡੀਓ ਦੇ ਵਿੱਚ, ਉਹ ਸਤਾਰਾਂ ਅਠਾਰਾਂ ਕੱਲ੍ਹ ਵਿਕੀ ਸੀ ਸੱਤੀ ਸੌ ਪਚਾਨਵੇਂ ਰੁਪਈਏ। ਹੁਣ ਤੁਸੀਂ ਕਹੋਗੇ ਉਹਦਾ ਵੀ ਸਾਨੂੰ ਦਿਖਾਓ। ਉਹ ਇੱਥੇ ਢੇਰੀ ਭਰੀ ਸੀ ਰਾਤ, ਇਹਨਾਂ ਨੇ ਗੱਡੀ ਨਾਲ ਲੋਡ ਕਰਤੀਆਂ, ਲਿਫਟਿੰਗ ਹੋ ਗਈ ਉਹਦੀ। ਉਹ ਰਾਤ ਨੂੰ ਹੀ ਜਿਹੜੇ ਸੈਲਰ ਵਾਲਿਆਂ ਨੇ ਖਰੀਦ ਕੀਤੀ ਸੀ, ਉਹ ਰਾਤ ਨੂੰ ਹੀ ਲਿਫਟਿੰਗ ਹੋ ਗਈ, ਕਿਉਂਕਿ ਉਹਦੀ ਉਹਨੂੰ ਚੱਕ ਕੇ ਲੈ ਗਏ, ਰਾਤ ਨੂੰ ਹੀ ਚੱਕ ਕੇ ਲੈ ਗਏ ਢੇਰੀ ਨੂੰ, ਗੱਡੀ ਲੋਡ ਕਰ ਲਈ ਉਹਨਾਂ ਨੇ ਰਾਤ ਹੀ। ਉਹ ਵੀ ਮੈਂ ਤੁਹਾਨੂੰ ਦਿਖਾਉਣੀ ਸੀ। ਸਤਾਰਾਂ ਅਠਾਰਾਂ ਵਿਕੀ ਆ ਸੱਤੀ ਸੌ ਪਚਾਨਵੇਂ ਰੁਪਈਏ ਕੱਲ੍ਹ ਦੀ, ਦੋ ਤਰੀਕ ਦੀ। ਮੈਂ ਫਿਰ ਰਿਪੀਟ ਕਰਦਾ, ਦੋ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਸਤਾਰਾਂ ਅਠਾਰਾਂ ਵਿਕੀ ਆ ਸੱਤੀ ਸੌ ਪਚਾਨਵੇਂ, ਤਿੰਨ ਹਜ਼ਾਰ ਛੇ ਸੌ ਪਚਾਨਵੇਂ ਰੁਪਈਏ। ਅਤੇ ਗਿਆਰਾਂ ਸੌਰੀ ਪੰਦਰਾਂ ਸੌ ਨੌ ਵਿਕੀ ਆ ਇਕੱਤੀ ਸੌ ਪੈਂਹਠ ਰੁਪਈਏ। ਸਾਡੇ ਇੱਕ ਅਠਾਰਾਂ ਸੰਤਾਲੀ ਵੀ ਆਈ ਸੀ, ਅਠਾਰਾਂ ਸੰਤਾਲੀ ਵਿਕੀ ਆ ਉਨੱਤੀ ਸੌ ਪੰਦਰਾਂ ਰੁਪਈਏ, ਅਠਾਰਾਂ ਸੰਤਾਲੀ ਉਨੱਤੀ ਸੌ ਪੰਦਰਾਂ ਰੁਪਈਏ, ਪੰਦਰਾਂ ਜ਼ੀਰੋ ਨੌ ਇਕੱਤੀ ਸੌ ਪੈਂਹਠ ਰੁਪਈਏ, ਗਿਆਰਾਂ ਇੱਕੀ ਇਕਤਾਲੀ ਸੌ ਪੰਜ ਰੁਪਈਏ, ਸਤਾਰਾਂ ਅਠਾਰਾਂ ਸੱਤੀ ਸੌ ਪਚਾਨਵੇਂ ਰੁਪਈਏ। ਇਹ ਕੱਲ੍ਹ ਦੇ ਰੇਟ।